ਦਸੰਬਰ ਦਾ ਮਹੀਨਾ, ਹੁਣ ਆਪਾਂ ਥੱਲੇ ਵੀ ਥਰਮਲ ਪਾਇਆ ਹੋਇਆ, ਉੱਪਰ ਸ਼ਰਟ ਪਾਈ ਹੋਈ ਹੈ, ਫਿਰ ਜੈਕਟਾਂ ਪਾ ਕੇ ਆਪਾਂ ਬੈਠੇ ਆ। ਹੁਣ ਅਸੀਂ ਅੱਜ ਦਿਖਾ ਦਿੰਨੇ ਆ ਕਿ ਉਦੋਂ ਕਲਗੀਆਂ ਸਜੀਆਂ ਹੋਈਆਂ ਨੇ, ਸੁੰਦਰ ਬਾਣੇ ਨੇ। ਉਹਨਾਂ ਦੇ ਤਨ ਤੇ ਕੁਝ ਵੀ ਨਹੀਂ ਸੀਗਾ। ਜਦੋਂ ਠੰਡੇ ਬੁਰਜ ਦਾ ਜ਼ਿਕਰ ਆਪਾਂ ਕਰਦੇ ਆ ਨਾ, ਤਾਂ ਉੱਥੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਨੰਗੇ ਪੈਰ ਨੇ।
ਤੁਸੀਂ ਵੀ ਚੱਲੇ ਨਿਰਦਈਆਂ ਦੇ ਹੱਥੀਂ ਚੜ੍ਹ ਚੱਲੇ, ਮੈਂ ਵੀ ਤੁਹਾਡੇ
ਜ਼ਖਮ ਆਕੜ ਗਏ ਠੰਡ ਨਾਲ ਸਾਹਿਬਜ਼ਾਦਿਆਂ ਦੇ।
ਬਸ ਹੁਣ ਮੈਂ ਵੀ
ਕੋਈ ਕੱਪੜਾ ਨਹੀਂ ਹੈ ਤਨ ਤੇ, ਮਾਤਾ ਗੁਜਰੀ ਕੋਲ ਕੋਈ ਕੱਪੜਾ ਨਹੀਂ ਹੈ। ਮਾਤਾ ਗੁਜਰੀ ਜੀ ਇੱਕ ਕੱਛ 'ਚ ਇੱਕ ਸਾਹਿਬਜ਼ਾਦੇ ਨੂੰ ਲੈਂਦੇ ਨੇ ਕਿ ਗਰਮੈਸ਼ ਮਿਲੇ, ਦੂਸਰੀ ਕੱਛ 'ਚ ਦੂਸਰੇ ਸਾਹਿਬਜ਼ਾਦੇ ਨੂੰ ਲੈਂਦੇ ਨੇ। ਇਹਨਾਂ ਹਾਲਤਾਂ 'ਚ ਜਾ ਕੇ ਸੂਬੇ ਦੀ ਕਚਹਿਰੀ 'ਚੋਂ ਜੈਕਾਰਾ ਲਾਉਂਦੇ ਨੇ, ਛੋਟੀ ਗੱਲ ਆ? ਬੜੇ ਲਾਲਚ ਦਿੱਤੇ ਗਏ, ਤੁਹਾਡਾ ਪਿਓ ਮਾਰਤਾ, ਤੁਹਾਡੇ ਭਰਾ ਮਾਰਤੇ। ਦੋਨਾਂ ਭਰਾਵਾਂ ਦਾ ਆਪਸ 'ਚ ਬੌਂਡ ਕਿੰਨਾ ਤਕੜਾ ਸੀ। ਖੁਦਾ ਨਾ ਖਾਸਤਾ ਦੋਨਾਂ 'ਚੋਂ ਇੱਕ ਵੀ ਜੇ ਡੋਲ ਜਾਂਦਾ ਤਾਂ ਇਤਿਹਾਸ ਕੀ ਹੋਣਾ ਸੀ?
ਕਿਵੇਂ ਕੀ ਹੋਣਾ ਹੈ ਤੇਰੀ
ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦੇ ਖਾਸ ਕਰਕੇ, ਉਹਨਾਂ ਦੀ ਸ਼ਹਾਦਤ ਕਰਕੇ ਪੰਜਾਬ ਆ, ਪੰਜਾਬ ਹੋਣਾ ਹੀ ਨਹੀਂ ਸੀਗਾ।